ਦੋਸਤੋ, ਅੱਜ ਦੀ ਕਹਾਣੀ ਬਹੁਤ ਹੀ ਹੈਰਾਨੀਜਨਕ ਤੇ ਬਹੁਤ ਹੀ ਦਿਲਚਸਪ ਹੈ। ਇਸ ਦੇ ਵਿੱਚ ਵਿਖਾਇਆ ਗਿਆ ਹੈ ਇੱਕ ਧੀ ਜਿਹੜੀ ਕਿ ਆਪਣੇ ਅਮੀਰ ਗੁਆਂਢੀਆਂ ਨੂੰ ਆਪਣਾ ਮਾਂ-ਬਾਪ ਸਮਝਦੀ ਹੈ, ਆਪਣੇ ਅਸਲੀ ਮਾਂ-ਬਾਪ ਨੂੰ ਆਪਣਾ ਮਾਂ-ਬਾਪ ਸਮਝਦੀ ਨਹੀਂ। ਇੱਕ ਦਿਨ ਅਜਿਹਾ ਵਰਤਾਰਾ ਹੋਇਆ ਕਿ ਗੁਆਂਢੀਆਂ ਦੀ ਧੀ ਅਕਾਲ ਚਲਾਣਾ ਕਰ ਗਈ, ਕਿਉਂਕਿ ਇਹਨਾਂ ਦੋਨਾਂ ਕੁੜੀਆਂ ਦਾ ਚਾਹੇ ਪਰਿਵਾਰ ਇੱਕ ਦਾ ਅਮੀਰ ਸੀ, ਇੱਕ ਦਾ ਗਰੀਬ ਸੀ, ਪਰ ਆਪਸ ਵਿੱਚ ਇਹਨਾਂ ਦਾ ਗੂੜ੍ਹਾ ਰਿਸ਼ਤਾ ਸੀ ਸਕੀਆਂ ਭੈਣਾਂ ਵਰਗਾ, ਆਖ ਲਈਏ ਤਾਂ ਸਕੀਆਂ ਭੈਣਾਂ ਤੋਂ ਵੀ ਵੱਧ ਕੇ। ਜੈਸਲੀਨ ਦੇ ਪਿਤਾ ਜੀ ਜਿਹੜੇ ਰੱਬ ਨੂੰ ਪਿਆਰੇ ਹੋ ਚੁੱਕੇ ਨੇ। ਜੈਸਲੀਨ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਤੋਂ ਐਮ ਬੀ ਏ ਕੀਤੀ ਹੋਈ ਹੈ। ਕਰੋਨਾ ਕਾਲ ਦੇ ਦੌਰਾਨ ਕੁਝ ਅਜਿਹੀ ਘਟਨਾ ਵਾਪਰੀ ਕਿ ਜੈਸਲੀਨ ਆਪਣੇ ਗੁਆਂਢੀਆਂ ਨੂੰ ਹੀ ਸਿਰਫ ਆਪਣਾ ਪਰਿਵਾਰ ਸਮਝਣ ਲੱਗੀ ਤੇ ਇਸ ਦੇ ਚੱਲਦੇ ਹੀ ਜਦੋਂ ਉਸ ਦਾ ਆਪਣਾ ਪਰਿਵਾਰ ਦੁਖੀ ਰਹਿਣ ਲੱਗਿਆ, ਪਰੇਸ਼ਾਨ ਹੋਣ ਲੱਗਿਆ, ਤਾਂ ਉਹ ਆਪਣੀ ਮਾਂ ਨੂੰ ਕੁੱਟਣ ਮਾਰਨ ਲੱਗੀ, ਝਗੜਾ ਕਰਦੀ। ਸੋ ਕਾਫੀ ਜ਼ਿਆਦਾ ਦਿਲਚਸਪ ਕਹਾਣੀ ਹੈ ਅੱਜ ਦੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਪੋਰਟ ਕਰਿਓ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਜੇਕਰ ਤੁਹਾਡੇ ਵੀ ਧਿਆਨ 'ਚ ਕੋਈ ਅਜਿਹਾ ਵਰਤਾਰਾ ਆਉਂਦਾ ਤਾਂ ਤੁਸੀਂ ਦਿੱਤੇ ਗਏ ਨੰਬਰਾਂ ਦੇ ਉੱਪਰ ਭਾਈ ਗੁਰਪ੍ਰੀਤ ਸਿੰਘ ਜੀ ਰੱਬ ਦੇ ਬੰਦੇ ਨਾਲ ਸੰਪਰਕ ਕਰਕੇ ਉਹਨਾਂ ਨੂੰ ਸਾਰੀ ਗੱਲਬਾਤ ਦੱਸ ਸਕਦੇ ਹੋ।
ਪੁੱਤ ਠੀਕ ਆ ਤੂੰ?
ਹਾਂਜੀ ਹਾਂਜੀ।
ਕਿੰਨਾ ਪੜ੍ਹੀ ਇਸ ਦਿਨ ਤੂੰ?
ਮੈਂ post graduation in business management.
Business management ਦੇ ਵਿੱਚ ਪੋਸਟ ਗ੍ਰੈਜੂਏਸ਼ਨ ਕੀਤੀ ਹੋਈ ਹੈ।
ਹਾਂਜੀ।
ਤੇਰੇ ਤੈਨੂੰ ਬੰਨ ਕੇ ਕਾਹਤੋਂ ਲਿਆਇਆ? ਦੇਖ ਕਿਵੇਂ ਬੰਨਿਆ ਹੋਇਆ ਤੈਨੂੰ।
ਕਿਉਂਕਿ ਮੈਂ ਆ ਨਹੀਂ ਰਹੀ ਸੀ ਇਸ ਲਈ।
ਕਾਹਤੋਂ ਨਹੀਂ ਸੀ ਆ ਰਹੀ ਤੂੰ ਪੁੱਤ? ਆ ਜਾਂਦਾ ਸੀ ਤੂੰ।
ਕਿਉਂਕਿ ਮੈਨੂੰ ਮੈਡੀਸਨ, ਹੁਣ ਮੈਂ ਕਹਿ ਰਹੀ ਹਾਂ ਮੈਂ ਆ ਰਹੀ ਹਾਂ, ਖੋਲ ਦੋ, ਤਾਂ ਉਹਨਾਂ ਨੇ ਖੋਲਿਆ ਨਹੀਂ। ਚਲੋ ਕੋਈ ਗੱਲ ਨਹੀਂ, ਮੈਂ ਆ ਨਹੀਂ ਰਹੀ ਸੀ ਤਾਂ ਉਹਨਾਂ ਨੇ ਬੰਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਸਾਡੀ ਧੀ ਜੈਸਲੀਨ ਕੌਰ ਦੀ, ਕੋਹਾ ਜਲੰਧਰ ਤੋਂ। ਇਹ ਪੜ੍ਹੀ ਲਿਖੀ ਐਮ ਬੀ ਏ ਪਾਸ ਦੀ ਆ। ਇਹਦੇ ਨਾਲ ਕੁਝ ਅਜਿਹਾ ਹੋਇਆ ਵੀ ਇਹ ਆਪਣੇ ਪਰਿਵਾਰ ਨੂੰ ਹੀ ਆਪਣਾ ਮੰਨਣ ਤੋਂ ਇਨਕਾਰ ਕਰਨ ਲੱਗ ਗਈ। ਕਈ ਸਾਲ ਪਹਿਲਾਂ ਬਚਪਨ 'ਚ ਇਹ ਧੀ ਆਪਣੇ ਮਾਤਾ-ਪਿਤਾ ਤੇ ਵੱਡੀ ਭੈਣ ਨਾਲ ਲੁਧਿਆਣੇ ਰਹਿੰਦੀ ਸੀ। ਲੁਧਿਆਣੇ ਆਪਣੇ ਇੱਕ ਅਮੀਰ ਗਵਾਂਢੀ ਦੇ ਪਰਿਵਾਰ ਦੇ ਨਾਲ ਇੰਨਾ ਪਿਆਰ ਸੀ ਕਿ ਉਹਨਾਂ ਦੇ ਨੂੰ ਆਪਣੇ ਘਰ ਵਾਂਗ ਸਮਝਦੀ ਤੇ ਘਰ ਵਾਂਗ ਵਿਹਾਰ ਕਰਦੇ ਉਹ। ਤੇ ਗਵਾਂਢੀਆਂ ਦੇ ਪਰਿਵਾਰ ਵਿੱਚ ਜੈਸਲੀਨ ਦੇ ਹਾਣ ਦੀ ਇੱਕ ਧੀ ਸੀ ਤੇ ਉਹ ਵੀ ਜੈਸਲੀਨ ਦੀ ਪੱਕੀ ਸਹੇਲੀ ਸੀ। ਤੇ ਜੈਸਲੀਨ ਦਾ ਪਰਿਵਾਰ ਜਲੰਧਰ ਆ ਗਿਆ ਕੁਝ ਸਾਲਾਂ ਬਾਅਦ, ਤੇ ਉਹ ਸਹੇਲੀ ਦੇ ਨਾਲ ਗੂੜ੍ਹਾ ਪਿਆਰ ਉਵੇਂ ਹੀ ਬਣਿਆ ਰਿਹਾ ਤੇ ਦੋਵਾਂ ਪਰਿਵਾਰ ਦੀਆਂ ਇਹਨਾਂ ਸਹੇਲੀਆਂ ਦਾ ਪਿਆਰ ਦਿਨੋਂ ਦਿਨ ਵੱਧਦਾ ਗਿਆ। ਕੁਝ ਸਾਲ ਪਹਿਲਾਂ ਜੈਸਲੀਨ ਦੀ ਸਹੇਲੀ ਅਕਾਲ ਚਲਾਣਾ ਕਰ ਗਈ ਤੇ ਜੈਸਲੀਨ ਆਪਣੀ ਸਹੇਲੀ ਦੇ ਮਾਂ-ਪਿਓ ਨੂੰ ਆਪਣੇ ਮਾਪਿਆਂ ਵਾਂਗ ਪਿਆਰ ਕਰਨ ਲੱਗੀ। ਸਮਾਂ ਬੀਤਦਾ ਗਿਆ ਤਾਂ ਜੈਸਲੀਨ ਨੇ ਐਮ ਬੀ ਏ ਪਾਸ ਕੀਤੀ, ਉਸ ਤੋਂ ਬਾਅਦ ਜੌਬ ਲੱਗ ਗਈ। ਪਰ ਲੋਕਡਾਊਨ ਦੇ ਵਿੱਚ ਜੈਸਲੀਨ ਮਾਨਸਿਕ ਰੂਪ ਵਿੱਚ ਬਿਮਾਰ ਹੋ ਗਈ। ਆਪਣੇ ਆਪ ਨੂੰ ਆਪਣੀ ਸਹੇਲੀ ਦੇ ਮਾਤਾ-ਪਿਤਾ ਦੀ ਧੀ ਮੰਨਣ ਲੱਗੀ। ਆਪਣੇ ਮਾਂ-ਬਾਪ ਨੂੰ ਕੁੱਟਦੀ ਮਾਰਦੀ, ਬਹੁਤ ਬੁਰਾ ਵਿਵਹਾਰ ਕਰਦੀ, ਕਹਿੰਦੀ ਮੈਂ ਅਮੀਰ ਪਰਿਵਾਰ ਦੀ ਧੀ ਹਾਂ, ਤੁਸੀਂ ਮੇਰੇ ਨੌਕਰ ਹੋ। ਇੱਕ ਸਾਲ ਪਹਿਲਾਂ ਜੈਸਲੀਨ ਦੇ ਪਿਤਾ ਜੀ ਦਾ ਸੜਕ ਹਾਦਸੇ 'ਚ ਦੇਹਾਂਤ ਹੋ ਗਿਆ।
ਘਰ ਵਿੱਚ ਆਪਣੀ ਵੱਡੀ ਭੈਣ ਅਤੇ ਮਾਂ ਨਾਲ ਰਹਿੰਦੀ ਤੇ ਮਾਂ ਨਾਲ ਤੇ ਭੈਣ ਨਾਲ ਨੌਕਰਾਂ ਵਰਗਾ ਵਿਹਾਰ ਕਰਦੀ, ਤੇ ਮਾਂ ਗਠੀਏ ਦੀ ਮਰੀਜ਼ ਆ ਵਿਚਾਰੀ, ਉਹਨੂੰ ਕੁੱਟਦੀ ਮਾਰਦੀ, ਉਹਨੂੰ ਘੜੀਸ ਕੇ ਬਾਹਰ ਕੱਢ ਦਿੰਦੀ ਘਰ ਤੋਂ। ਉਹਨੂੰ ਕਹਿੰਦੀ ਮੈਂ ਤੁਹਾਡੀ ਧੀ ਨਹੀਂ। ਇਹ ਸੋਚ ਕੇ ਮਾਂ ਦਾ ਦਿਲ ਦਹਿਲ ਜਾਂਦਾ ਵੀ ਮੇਰੀ ਧੀ ਮੈਂ ਢਿੱਡੋਂ ਜੰਮੀ, ਮੈਨੂੰ ਆਪਣਾ ਮੰਨਣ ਤੋਂ ਇਨਕਾਰ ਕਰੀ ਜਾਂਦੀ ਹੈ। ਤੇ ਉਸ ਮਾਂ ਦੇ ਦਿਲ ਤੇ ਕੀ ਬੀਤਦਾ ਹੋਊ ਜਿਹਨੇ ਨੌ ਮਹੀਨੇ ਪੇਟ 'ਚ ਰੱਖ ਕੇ ਜਨਮ ਦਿੱਤਾ। ਤੇ ਇਹ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਇਹ ਇਹ ਚੱਲ ਰਿਹਾ ਸੀ ਸਭ ਕੁਝ। ਘਰ ਦੇ ਵਿੱਚ ਨਰਕ ਵਰਗੇ ਹਾਲਾਤ ਬਣ ਗਏ, ਰਿਸ਼ਤੇਦਾਰ ਭੈਣ ਭਰਾ ਸਭ ਕੋਸ਼ਿਸ਼ਾਂ ਕਰਕੇ ਹੰਭ ਗਏ। ਤਾਂ ਕੁਝ ਦਿਨ ਪਹਿਲਾਂ ਉਹਦੀ ਮਾਂ ਨੀਲ ਪਏ ਹੱਥਾਂ ਤੇ ਸਰੀਰ ਤੇ ਸਾਡੇ ਕੋਲੇ ਰੋਂਦੀ ਰੋਂਦੀ ਪਹੁੰਚਦੀ ਆ ਤੇ ਦੱਸਦੀ ਆ, ਪੁੱਤ ਮੇਰੀ ਧੀ ਮੈਨੂੰ ਕੁੱਟਦੀ ਮਾਰਦੀ ਆ, ਮੇਰੀ ਮਦਦ ਕਰੋ। ਤੇ ਉਸ ਧੀ ਨੂੰ ਲੈ ਕੇ ਅੱਜ ਸੁਪਨਿਆਂ ਦੇ ਘਰ ਪਹੁੰਚੇ ਉਹਦੇ ਮਾਸੀ ਦੇ ਪੁੱਤ, ਭੂਆ ਦੇ ਪੁੱਤ, ਮਾਮਾ, ਸਾਰੇ ਰਿਸ਼ਤੇਦਾਰ। ਤੇ ਉਹ ਧੀ ਅੱਜ ਵੀ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਵੀ ਮੇਰੀ ਮਾਂ ਵਾ। ਉਹ ਕਹਿੰਦੀ ਮੇਰੇ ਮਾਂ-ਬਾਪ ਤਾਂ ਲੁਧਿਆਣੇ ਰਹਿੰਦੇ ਆ, ਮੈਂ ਉਹਨਾਂ ਦੀ ਬੇਟੀ ਆ, ਉਹ ਅਮੀਰ ਆ, ਇਹ ਗਰੀਬ ਨੇ, ਇਹ ਮੇਰੀ ਮਾਂ ਨਹੀਂ ਹੈਗੀ, ਮੈਨੂੰ ਉਹਨਾਂ ਦੇ ਸਾਹਮਣੇ ਕਰਾਓ। ਉਹਨਾਂ ਦੇ ਸਾਹਮਣੇ ਕਰਾਉਣ ਦੀ ਵੀ ਪਹਿਲਾਂ ਇੱਕ ਦੋ ਵਾਰੀ ਰਿਸ਼ਤੇਦਾਰਾਂ ਨੇ ਕੋਸ਼ਿਸ਼ ਕੀਤੀ, ਇੱਕ ਵਾਰ ਉਹ ਸਾਹਮਣੇ ਆਏ ਵੀ ਸੀ, ਪਰ ਉਹ ਵੀ ਟੁੱਟ ਚੁੱਕੇ ਆ ਕਿਉਂਕਿ ਉਹਨਾਂ ਦੀ ਜਵਾਨ ਧੀ ਚਲੇ ਗਈ ਆ। ਤੇ ਉਹ ਇਹਨੂੰ ਇਸ ਹਾਲਾਤ 'ਚ ਦੇਖ ਕੇ ਉਹਨਾਂ ਦਾ ਵੀ ਦਿਲ ਦਹਿਲ ਜਾਂਦਾ। ਪੜ੍ਹੀ ਲਿਖੀ ਹੈ ਕੁੜੀ, lovely university ਤੋਂ ਪਾਸ ਆਊਟ ਆ, ਐਮ ਬੀ ਏ ਕੀਤੀ ਹੋਈ ਆ, ਵਧੀਆ ਜੌਬ ਕਰਦੀ ਸੀ, ਬਹੁਤ ਇੰਟੈਲੀਜੈਂਟ ਆ ਬੱਚੀ। ਬਸ ਪਤਾ ਨਹੀਂ ਕਿਹੜੇ ਵਕਤ ਕੀ ਦਿਮਾਗ ਦੇ ਵਿੱਚ ਘਰ ਕਰ ਗਿਆ, ਸ਼ਾਇਦ ਉਹ ਸਹੇਲੀ ਦਾ ਇਹਨੂੰ ਛੱਡ ਕੇ ਚਲੇ ਜਾਣਾ ਜਾਂ ਇਹਦੇ ਘਰ ਦੀ ਗਰੀਬੀ, ਇਹਦੇ ਪਿਤਾ ਜੀ ਦੇ ਗਰੀਬ ਹੋਣ ਦੇ ਕਾਰਨ ਘਰ ਦੇ ਹਾਲਾਤ ਠੀਕ ਨਾ ਹੋਣਾ, ਇਹ ਸਭ ਕੁਝ ਇਹਦੇ ਦਿਲ ਤੇ ਦਿਮਾਗ ਤੇ ਇੰਨਾ ਡੂੰਘਾ ਅਸਰ ਕਰ ਗਏ ਕਿ ਜੈਸਲੀਨ ਆਪਣੇ ਆਪ ਨੂੰ ਅਮੀਰ ਘਰ ਦੀ ਧੀ ਕਹਿਣ ਲੱਗੀ, ਇੱਕ ਸੁਪਨਿਆਂ ਦੀ ਜ਼ਿੰਦਗੀ ਜਿਉਣ ਲੱਗੀ। ਹੁਣ ਸੁਪਨਿਆਂ ਦੇ ਘਰ ਆ ਕੇ ਉਹ ਸੁਪਨਾ ਟੁੱਟੇ, ਸੱਚ ਨਾਲ ਜੁੜੇ, ਅਰਦਾਸ ਕਰਿਓ। ਇਹ ਭੈਣ ਜਲੰਧਰ ਤੋਂ ਲੈ ਕੇ ਆਏ ਨੇ, ਵੀਰ ਹੁਣੀ ਬੰਨ੍ਹ ਕੇ ਲੈ ਕੇ ਆਏ ਨੇ। ਇੰਨੀ ਜ਼ਿਆਦਾ ਅਪਸੈਟ ਆ ਭੈਣ, ਮਾਂ ਨੂੰ ਕੁੱਟਦੀ ਮਾਰਦੀ ਹੈ ਭੈਣ। ਸਾਡੇ ਟੀਮ ਮੈਂਬਰ ਉੱਥੇ ਗਏ ਦਮਨ ਹੁਣੀ, ਉਹਨਾਂ ਦੀ ਵੀ ਹਿੰਮਤ ਨਹੀਂ ਪਈ ਸੀ ਡਰਦਿਆਂ ਦੀ। ਉਹ ਕਹਿੰਦੇ ਵੀਰੇ ਵੀ ਸਾਤੋਂ ਕੰਟਰੋਲ ਨਹੀਂ ਹੋਣੀ ਭੈਣ, ਇਹ ਇੱਟਾਂ ਰੋੜੇ ਮਾਰਦੀ ਸੀ। ਆ ਮਾਂ ਵਾ ਵਿਚਾਰੀ ਬਜ਼ੁਰਗ, ਇਹਦੇ ਵੀ ਹੱਥ ਪੈਰ ਨੀਲੇ ਕੀਤੇ ਪਏ ਆ ਮਾਰ ਮਾਰ ਕੇ। ਮਾਤਾ ਵਿਚਾਰੀ ਗਠੀਏ ਦੀ ਮਰੀਜ਼ ਆ। ਸਾਡੇ ਕੋਲੇ ਮਾਤਾ ਇੱਕ ਦਿਨ ਆਈ ਇੱਥੇ ਆਪਣੇ ਰਿਸ਼ਤੇਦਾਰਾਂ ਨੂੰ ਲੈ ਕੇ ਰੋਂਦੀ ਵੀ ਮੇਰੀ ਧੀ ਦੀ ਕਿਸੇ ਤਰੀਕੇ ਮਦਦ ਕਰੋ, ਪੜ੍ਹੀ ਲਿਖੀ ਸੀ, ਬੜੀ ਸਿਆਣੀ ਸੀ, ਸੁਚੱਜੀ ਸੀ, ਵੀ ਹੁਣ ਮੈਨੂੰ ਮਾਰਦੀ ਕੁੱਟਦੀ ਆ। ਹੁਣ ਭੈਣ ਨੂੰ ਤੁਸੀਂ ਦੇਖੋ ਪਿੱਛੇ ਬੰਨਿਆ ਹੋਇਆ, ਲੱਤਾਂ ਬੰਨੀਆਂ ਚੁੰਨੀ ਦੇ ਨਾਲ ਤੇ ਬਾਹਾਂ ਬੰਨੀਆਂ ਹੋਈਆਂ ਚੁੰਨੀ ਦੇ ਨਾਲ।
ਜਲੰਧਰ ਤੋਂ ਲੈ ਕੇ ਆਏ ਨੇ। ਮੈਂ ਜਲੰਧਰ ਕਿੱਥੇ ਰਹਿੰਦੇ ਹੋ? ਹੈ ਟਕੋਏ, ਬਾਬਾ ਬੁੱਢਾ ਸਾਹਿਬ ਦੇ ਗੁਰਦੁਆਰਾ ਟਕੋਏ।
ਕੋਈ ਕੋਈ ਬਾਬਾ ਬੁੱਢਾ ਸਾਹਿਬ ਦਾ ਗੁਰਦੁਆਰਾ
ਇਹ ਕਿੰਨਾ ਪੜ੍ਹੀ ਹੈ ਕੁੜੀ?
ਜਲੰਧਰ। ਐਮ ਬੀ ਏ ਕੀਤੀ।
ਐਮ ਬੀ ਏ। ਕੀ ਹੋਇਆ ਇਹ ਜਿਹਾ ਇਹਨਾਂ ਦੇ ਪਰਿਵਾਰ 'ਚ ਤੁਹਾਡੇ 'ਚ ਕੋਈ ਸੀਗਾ ਪਹਿਲਾਂ ਏਦਾਂ?
ਨਹੀਂ, ਕੋਈ ਵੀ ਨਹੀਂ ਸਾਡੇ ਤੇ ਸਭ।
ਇਹਦੇ ਦਾਦਕਿਆਂ 'ਚ, ਨਾਨਕਿਆਂ 'ਚ?
ਨਹੀਂ, ਕੋਈ ਵੀ ਨਹੀਂ, ਕੋਈ ਵੀ ਨਹੀਂ ਸਾਡੇ ਕੋਲ। ਪਹਿਲਾ ਚਾਂਸ ਦੇਖਿਆ, ਚਾਰ ਸਾਲ ਪੰਜ ਸਾਲ ਹੋ ਗਏ, ਡਾਕਟਰੀ ਇਲਾਜ ਵੀ ਕਰਾਇਆ, ਨਹੀਂ ਪਰ ਮਾਰਦੀ ਪਰ ਘੜੀਸ ਬਾਹਰ ਕੱਢ ਦਿੰਦੀ।
ਤੇ ਇਹਦੇ ਅਹ, ਪਰਿਵਾਰ 'ਚ ਕੌਣ ਕੌਣ ਆ ਜੀ? ਤੁਸੀਂ ਇੱਕ ਹੋ ਗਏ, ਡੈਡੀ ਇਹਦੇ
ਐਕਸੀਡੈਂਟ ਹੋ ਗਿਆ, ਸਾਲ ਹੋ ਗਿਆ ਪੂਰੇ।
ਪੂਰੇ ਹੋ ਗਏ, ਭਰਾ ਭੈਣ ਉਹ ਵਿਆਹੀਆਂ ਹੋਈਆਂ?
ਦੋ ਭੈਣਾਂ। ਨਹੀਂ ਜੀ, ਇੱਕ ਵੱਡੀ ਕੁਆਰੀ ਆਈ ਸੀ ਪਿਛਲੀ ਵਾਰੀ ਨਾਲ, ਪਰ ਜੋਬ ਕਰਦੀ, ਉਹਦੇ ਸਿਰ ਤੇ ਕਰ ਦਿੰਦਾ।
ਅੱਛਾ ਜੀ। ਤੁਹਾਨੂੰ ਇਹ ਗਠੀਆ ਹੈ, ਹੱਥ ਪੈਰ ਕਿਵੇਂ ਵਿੰਗੇ ਹੋਏ ਪਏ ਹੈ?
ਇਹ ਇਹ ਬੇਟੀ ਹੋਈ ਹੈ ਤਾਂ ਹੀ ਹੋਈ ਸੀ। ਇਹ ਹੋਈ ਸੀ ਛਿਲੇ ਜਿਹੇ ਵਾਲਾ ਦੀ ਤਾਂ ਦੀ ਹੋਈ।
ਕੀ ਨਾਂ ਤੁਹਾਡਾ?
ਮੇਰਾ ਦਵਿੰਦਰ ਕੌਰ।
ਇਹ ਬੇਟੀ ਦਾ?
ਜਸਲੀਨ ਕੌਰ।
ਜਸਲੀਨ ਕੌਰ। ਜਸਲੀਨ, ਸਤਿ ਸ੍ਰੀ ਅਕਾਲ ਭੈਣੇ। ਸਤਿ ਸ੍ਰੀ ਅਕਾਲ। ਹੋਰ ਜਸਲੀਨ ਕੌਰ ਤਕੜੀ ਆ? ਠੀਕ ਆ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ, ਜਿਉਂਦੀ ਵਸਦੀ ਰਹਿ। ਹੋਰ ਪੁੱਤ ਠੀਕ ਆ ਤੂੰ?
ਹਾਂਜੀ ਹਾਂਜੀ।
ਕਿੰਨਾ ਪੜ੍ਹੀ ਜਸਲੀਨ ਤੂੰ?
ਮੈਂ post graduation in business management.
Business management ਦੇ ਵਿੱਚ ਪੋਸਟ ਗ੍ਰੈਜੂਏਸ਼ਨ ਕੀਤੀ ਹੋਈ ਆ।
ਹਾਂਜੀ।
ਤੇਰੇ ਤੈਨੂੰ ਬੰਨ ਕੇ ਕਾਹਤੋਂ ਲਿਆਇਆ? ਦੇਖ ਕਿਵੇਂ ਬੰਨਿਆ ਹੋਇਆ ਤੈਨੂੰ।
ਕਿਉਂਕਿ ਮੈਂ ਆ ਨਹੀਂ ਰਹੀ ਸੀ ਇਸ ਲਈ।
ਕਾਹਤੋਂ ਨਹੀਂ ਸੀ ਆ ਰਹੀ ਤੂੰ ਪੁੱਤ? ਆ ਜਾਂਦਾ ਸੀ ਤੂੰ।
ਕਿਉਂਕਿ ਮੈਨੂੰ ਮੈਡੀਸਨ, ਹੁਣ ਮੈਂ ਕਹਿ ਰਹੀ ਹਾਂ ਮੈਂ ਆ ਰਹੀ ਹਾਂ, ਖੋਲ ਦੋ, ਤਾਂ ਉਹਨਾਂ ਨੇ ਖੋਲਿਆ ਨਹੀਂ। ਚਲੋ ਕੋਈ ਗੱਲ ਨਹੀਂ, ਮੈਂ ਆ ਨਹੀਂ ਰਹੀ ਸੀ ਤਾਂ ਉਹਨਾਂ ਨੇ ਬੰਦ।
ਠੀਕ ਹੈ ਪੁੱਤ, ਹੁਣ ਤੂੰ ਆਉਣ ਲਈ ਐਗਰੀ ਆ?
ਹਾਂਜੀ।
ਠੀਕ ਹੈ ਪੁੱਤ, ਹੁਣ ਤੈਨੂੰ ਖੋਲ ਦਈਏ ਆਪਾਂ?
ਹਾਂਜੀ, ਤੁਹਾਡੀ ਮਰਜ਼ੀ ਜੀ। ਤੁਹਾਡੀ ਤੁਹਾਨੂੰ ਸਹੀ ਲੱਗਦਾ, ਤੁਹਾਨੂੰ ਲੱਗਦੀ ਹੈ ਮੈਂ ਸਹੀ ਹਾਂ ਤਾਂ ਖੋਲ ਦੋ।
ਨਹੀਂ, ਤੂੰ ਦੱਸ ਜੀ ਮੈਂ। ਹਾਂ, ਖੋਲ ਦਿੰਦੇ ਆ ਮੇਰੀ ਭੈਣ ਨੂੰ ਅਸੀਂ, ਕਾਹਤੋਂ
ਠੀਕ ਹੈ, ਅਗਰ ਤੁਹਾਨੂੰ ਲੱਗਦਾ ਮੈਂ ਸਹੀ ਹਾਂ ਕਿ ਬੱਚਾ ਵੀ ਕਿਤੇ ਸਹੀ ਹੁੰਦਾ ਤਾਂ ਖੋਲ ਦੋ, ਮੈਨੂੰ ਕੋਈ ਪ੍ਰੋਬਲਮ ਨਹੀਂ।
ਖੋਲ ਦਿੰਦੇ। ਠੀਕ ਹੈ ਜਸਲੀਨ।
ਬਾਈ।
ਲੈ ਸਾਡੀ ਜੈਸਲੀਨ ਤਾਂ ਜਮਾਂ ਠੀਕ ਹੈ, ਕੋਈ ਗੱਲ ਹੀ ਨਹੀਂ, ਐਵੇਂ ਹੀ ਕਹੀ ਜਾਂਦੇ ਗੁੱਸਾ ਕਰਦੀ ਆ ਕਹਿੰਦੇ। ਹੋਰ ਜਸਲੀਨ ਠੀਕ ਹੈ ਪੁੱਤ?
ਹਾਂਜੀ ਹਾਂ।
ਠੀਕ ਹੈ। ਤੂੰ ਪੋਸਟ ਗ੍ਰੈਜੂਏਟ ਆ ਹੈ? ਐਮ ਬੀ ਏ ਕੀਤੀ ਹੋਈ ਆ।
ਹਾਂਜੀ।
ਮੈਨੇਜਮੈਂਟ ਕੀ ਕਹਿੰਦੇ ਇਹਨੂੰ? ਮਾਸਟਰ ਡਿਗਰੀ ਹੁੰਦੀ?
ਨਹੀਂ, ਠੀਕ ਹੈ, ਠੀਕ ਹੈ।
ਮਾਸਟਰ ਡਿਗਰੀ ਹੁੰਦੀ ਹੈ ਇਹ?
ਮੈਂ post graduation diploma in business management.
Post graduation business management.
Business man.
ਠੀਕ ਹੈ ਜਸਲੀਨ। ਤੇ ਤੇਰੇ ਪਾਪਾ ਦਾ ਕੀ ਨਾਂ ਪੁੱਤ?
Nachhattar Singh.
ਮੰਮਾ ਦਾ ਕੀ ਨਾਂ?
Narinder Kaur.
ਉਹ ਜਿਹੜੇ ਬੈਠੇ ਨੇ ਉਹਨਾਂ ਦਾ ਨਾਂ?
अ- अच्छा, मैं मैं हाथ जोड़ती हूँ, अगर आप मुझे ब्लेम करते हो ना तो चलो तुम भी सही हो, मैं तुम्हें ब्लेम नहीं करती, तो इन्हें बोलो आज उन्हें भी बुला लो तो साफ हो जाएगा।
ਨਹੀਂ, ਕੋਈ ਬਲੇਮ ਨਹੀਂ।
मुझे कोई प्रॉब्लम नहीं, मुझे ये नहीं कि मुझे पैसे वाले चाहिए, ये नहीं चाहिए, ठीक है। देखो अगर मैं गलत हो रही हूँ ना, चलो को बोल भी दो मैं पागल हूँ, ठीक है, तो बोलो उन्हें भी आज ये जानते हैं, उन्हें भी बुला लो, इन्हें भी बुला लो।
ਕੌਣ ਹੈ ਉਹ?
वो वो भी लुधियाने में रहते हैं।
ਕੌਣ?
अ, नछत्तर सिंह, नरिंदर कौर।
ਉਹ ਕੀ ਲੱਗਦੇ ਨੇ ਤੇਰੇ?
मेरे मॉम डैड।
ਤੇਰੇ ਮਮ ਡੈਡ ਨੇ?
अगर वो आपको यही है ना मैं झूठ बोल रही हूँ कि मैं ऐसी माँ को मारती हूँ, चलो देखो गॉड तो देखते हैं ना, तो मैंने भी आगे नरक में जाना, सजा मुझे भी मिल।
ਬਾਇਓਲੋਜੀਕਲ ਕੌਣ ਪਿਤਾ ਜੀ ਮਾਤਾ ਜੀ ਹੈ? ਇਹ ਹੈ ਕਿ ਉਹ ਹੈ?
वही है, वो है।
मैं इन्हें भी बुलाती हूँ क्योंकि मुझे पाला है, क्यों ना बुलाऊं? अगर मुझे उसमें बच क्योंकि देखो, मैं झूठ नहीं बोलूँगी, मैंने बचपन से देखा ही इसे। अगर मैं बोलूँ ना तो मैंने इसे ही देखा है बचपन में माँ बाप के रूप।
ਚਲੋ ਕੋਈ ਬਾਤ ਨਹੀਂ ਬੇਟਾ। ਹਾਂਜੀ ਮਾਂ, ਇਹ ਜਿਹੜੇ ਨਛੱਤਰ ਸਿੰਘ ਦਾ ਨਾਮ ਲੈ ਰਹੇ ਨੇ, ਉਹ ਕੌਣ ਨੇ?
ਕੋਈ ਵੀ ਨਹੀਂ ਨਾ, ਏਦਾਂ ਸੀ ਆਮੋ ਸਾਹਮਣੇ ਰਹਿੰਦੇ ਸੀ ਤੇ ਮੇਰੇ ਭਰਾ ਭਰਜਾਈ ਬਣ ਗਏ ਬਸ। ਤੇ ਬਸ ਇਹ ਉਹ ਅਮੀਰ ਹੈ, ਅਸੀਂ ਗਰੀਬ ਆ। ਇਹ ਕਹਿੰਦੀ ਮੈਂ ਉਹਨਾਂ ਅਮੀਰਾਂ ਦੀ ਕੁੜੀ ਆ, ਅਮੀਰਾਂ 'ਚ ਜਾਂਦੀ ਬਸ ਕਿ ਮੈਂ ਤੁਹਾਡੀ ਕੁੜੀ ਨਹੀਂ ਹੈਗੀ, ਮੈਂ ਅਮੀਰਾਂ ਦੀ ਕੁੜੀ ਹਾਂ ਬਸ। ਇਹਦੇ ਕੋਲ ਪੁੱਛ ਲਓ ਤੇ ਇਹਨੂੰ ਇਹਨੂੰ ਬਿਸ਼ੱਕ ਜੀ ਛੱਡੋ, ਸਾਡਾ ਕੋਈ ਚੌਵੀ ਘੰਟੇ ਉਹਨਾਂ ਕਹਿੰਦਾ ਸਾਨੂੰ ਮਾਰਦੀ, ਤੂੰ ਮੇਰੀ ਮੇਡ ਆ ਤੇ ਨੌਕਰਾਣੀ, ਭੈਣ ਨੂੰ ਵੀ ਨੌਕਰਾਣੀ ਕਹਿੰਦੀ, ਸਾਨੂੰ ਨੌਕਰ ਬਣਾ ਕੇ ਘੜੀਸ ਘੜੀਸ ਮਾਰਦੀ, ਬਹੁਤ ਜ਼ਿਆਦਾ ਹੀ ਮਾਰ। ਅਸੀਂ ਕਿਹਾ ਚੱਲ ਬੱਚਾ ਸੁਧਰ ਜਾ, ਧੀ ਜਵਾਨ ਕਿੱਥੇ ਕੱਢੀਏ ਬਾ ਹਾਰ ਹਾਰ ਕੇ ਦੁਖੀ ਹੋ ਕੇ ਲਿਆਉਣਾ। ਠੀਕ ਹੈ।
ਫਤਿਹ ਜੀ, ਜਿੱਦਾਂ ਤੁਸੀਂ ਇਹ ਸਾਰੀ ਗੱਲਬਾਤ ਸੁਣੀ ਆ, ਜਲੰਧਰ ਸ਼ਹਿਰ ਤੋਂ ਇਹ ਬੱਚੀ ਨੂੰ ਲੈ ਕੇ ਆਏ ਨੇ ਸਾਡੇ ਕੋਲੇ।
और एक बात ज़रूर बोलना कि सारी तरफ से बात क्लियर, चलो मैं गलत भी समझते हो ना, तो एक बात आप ज़रूर बोलो कि सारी बात पहले क्लियर किया करो, तो किया करो, क्योंकि हर किसी की हमें रियलिटी नहीं पता होती।
बिल्कुल बिल्कुल करेंगे, बिल्कुल बेटा बिल्कुल, हम पूरा ध्यान रखेंगे।
तो ये तो ये बात मैं पूरी दुनिया को मैसेज देती हूँ, कुछ भी कोई आता है ना तो पहले पूरी रियलिटी जाना कि सच में वो वहाँ हुआ है, तो ये बहुत ज़रूरी है,
ਸਭ ਕੋ ਹੁਣ ਮਾਮੇ ਆਏ ਲੈ ਕੇ ਗਏ,
दोनों तरफ से पूरा इंक्वायरी कर।
बहुत ज़रूरी है।
Thank
ਮਾਮੇ ਆਏ, ਹੁਣ ਕਹਿੰਦੀ ਗੁੰਡੇ ਭੇਜ ਦੀਏ, ਗੁੰਡੇ ਲੈ ਆਈਏ, ਤੂੰ ਗੁੰਡੇ ਬੁਲਾ ਕੇ ਲਈ, ਤੇਰੇ ਭਾਈ ਗੁੰਡੇ ਆ। ਮੈਨੂੰ ਕਹਿੰਦੀ ਪਈ ਆਏ ਨਾ ਨਾ ਤੇ ਹੁਣ ਮੈਨੂੰ ਇਹ ਤੁਸੀਂ ਚਲੇ ਗਏ ਸਾਰੇ ਕਾਰ 'ਚ ਬੋਲਦੀ ਪਈ ਗੁੰਡੇ ਲੈ ਕੇ ਆਈਏ, ਗੁੰਡੇ ਕਰਕੇ ਮਤਲਬ ਸਭ ਨੂੰ ਕਿਸੇ ਨੂੰ ਘਰ ਨਹੀਂ ਵੜਨ ਦਿੰਦੀ। ਮੁਹੱਲੇ ਵਾਲੇ ਵੀ ਅਸੀਂ ਤਾਂ ਪਰੇਸ਼ਾਨ ਪਏ, ਮੁਹੱਲੇ ਵਾਲੇ ਪਰੇਸ਼ਾਨ, ਪੁਲਿਸ ਬੁਲਾ ਲੈਂਦੀ ਰੋਜ਼ ਲੋਕਾਂ ਤੇ ਲੜਾਈ ਕਰਨ। ਨਾਲ ਦੇ ਨਾਲ ਲੜਾਈ ਕੀਤੀ, ਹੱਥੋਂ ਪਾਈ ਹੋਈਆਂ, ਬਾਲ ਪੁੱਟ ਕੇ ਦੀ ਐਨਕ ਲਾ ਕੇ, ਐਨਕ ਲਗਾਨੀ, ਐਨਕ ਲਾ ਕੇ ਥੋੜੀ।
हाँ बेटा, उनको बुलाऊंगा मैं, उनको बुलाऊंगा मैं, उनके बारे में बात की है मैंने।
बुलाया जाए मेरे सामने।
ਨਛੱਤਰ ਸਿੰਘ ਨੂੰ ਨਾ ਬੁਲਾਉਂਗਾ ਮੈਂ ਇੱਥੇ, ਬੁਲਾ ਕੇ ਤੇਰੇ ਸਾਹਮਣੇ ਗੱਲ ਕਰਾਂਗੇ ਨਛੱਤਰ ਸਿੰਘ, ਠੀਕ ਆ?
हाँ, सामने। हाँ, या।